ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਾਨੇ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਵਾਹਵਾ ਟਾਈਮ ਦਾ ਗੈਪ ਪੈ ਜਾਂਦਾ ਵਿੱਚ ਨਾ, ਕਈ ਨਾ ਦੋ ਦਿਨ ਇਕੱਠੇ ਦੋ ਮਿਲ ਜਾਂਦੇ ਨੇ।
ਟਾਈਮ ਭਾਜੀ ਮਾਲ ਨਹੀਂ ਲੱਭਣ ਦਿਆ ਜੀ।
ਠੀਕ ਹੈ, ਮਾਲ ਥੋੜ੍ਹਾ ਜਿਹਾ ਔਖਾ ਹੋ ਗਿਆ ਨਾ।
ਅਸੀਂ ਤੇ ਜਦੋਂ ਮਾਲ ਕੁੜਿਆ ਬਰਾਂਡਾ ਭਰਿਆ ਹੋਵੇ, ਤੁਹਾਨੂੰ ਪਤਾ ਸਾਨੂੰ ਊਂ ਹੀ ਹੁਸਨ ਹੁੰਦਾ, ਅੱਜ ਸਾਡਾ ਕੋਨ ਨੂੰ ਚੀਜ਼ ਕਰਦੇ ਹੈ ਕਿ ਨਹੀਂ ਗੱਲ?
ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਦੋ ਮਹੀਆਂ ਵਾਂ ਤੇ ਹੁਣ ਗਾਹ ਕੇ ਪਿੜਪੜੇ ਤੇ ਮੁੜ ਕੇ ਅਗਲਾ ਗੁੱਸਾ ਕਰਦਾ ਜਿਹੜਾ ਮਗਰੋਂ।
ਹਾਂ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਆਪਣਾ ਇਹ ਪਿੰਡ ਝਾਮਕੇ ਖੁਰਦ ਜੀ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ।
ਤੇ ਫੋਨ ਨੰਬਰ ਜੇ 708901127, 708901127।
ਠੀਕ ਹੈ ਜੀ। ਠੀਕ ਹੈ ਜੀ। ਅੱਜ ਆਪਣੇ ਕੋਲ ਦੋ ਨਗ ਆ ਨਾ, ਦੋਵੇਂ ਮੱਝਾਂ ਸੂਈਆਂ ਹੀ ਆ।
ਹਾਂਜੀ, ਦੋ ਨਗ ਭਾਈ। ਹਾਂਜੀ ਹਾਂਜੀ, ਨਗ ਤੇ ਭਾਈ ਹੈਗੇ ਤਿੰਨ ਕੁ, ਇੱਕ ਮਹੀਂ ਵੇਗੀ ਹੋਣੀ ਗੱਭਣੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ, ਪਹਿਲਾਂ ਦੱਸੀਏ ਇਹਦੀ ਡਿਟੇਲ।
ਇਹ ਭਾਜੀ ਸੂਆ ਪਹਿਲਾ ਜੇ।
ਅੱਛਾ ਜੀ।
ਸੂਈ ਤੇ ਸੂਈ ਨੂੰ ਕੋਈ ਢਾਈਆਂ ਕੁ ਮਹੀਨਿਆਂ ਦਾ ਟਾਈਮ ਹੋਇਆ।
ਅੱਛਾ ਜੀ।
ਬਾਕੀ ਭੈਣਾਂ ਭਰਾਵਾਂ ਦੀ ਗਾੜੀ ਆ, ਕੁਝ ਜਿੱਦਾਂ ਮਰਜ਼ੀ ਆ ਜੱਜ ਕਰ ਲੇ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਜਿਹੜਾ ਪੱਕਾ ਵਾ, ਭਾਵੇਂ 8 ਕੀ 7 ਲੀਟਰ ਦੁੱਧ ਹੋਊਗਾ।
ਜਿਹੜਾ ਚਵਾ ਦੇਣਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਹੈਗਾ ਤਾਂ?
ਨਹੀਂ, ਬੱਚਾ ਨਹੀਂ ਜੀ ਹੈਗਾ, ਮਿਲਦੀ ਭੜੇ ਤੇ।
ਬੱਚਾ ਦੋਵਾਂ ਦਾ ਨਹੀਂ ਹੈਗਾ।
ਨਹੀਂ ਜੀ, ਨਹੀਂ ਹੈਗਾ ਦੋਵਾਂ ਦੇ।
ਠੀਕ ਹੈ, ਲਿਓ ਕੱਢੀ ਜੀ ਬਾਹਰ।
ਲਓ।
ਲਓ ਜੀ ਦੋਸਤੋ, ਸੂਆ ਪਹਿਲਾ, ਸੂਈ ਤੇ 2-2.5 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। 7 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਕੱਦ ਕਾਠ ਮੈਂਹ ਦਾ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਸਕਦੇ ਹੋ। ਆ ਲਓ ਜੀ, ਲਓ ਜੀ, ਮੋੜ ਲਓ।
ਬਾਕੀ ਠੰਡੀ ਧੀਰੀ ਹੈ ਜੀ ਮੱਝ।
ਠੀਕ ਹੈ ਜੀ।
ਕੱਦ ਵਜਨ ਵੀ ਫੁੱਲ ਜੇ, ਸੋਹਣੀ ਸੁਨੱਖੀ ਪੂਰੀ।
ਲਓ ਜੀ, ਕਰੋ ਚੈੱਕ।
7 ਲੀਟਰ ਦੁੱਧ ਜਿਹੜਾ ਦੋਸਤੋ ਹੁਣ ਜਿਹੜਾ ਤਿਆਰ ਹੋਊਗਾ ਜੀ।
ਹਾਂਜੀ।
ਸੂਆ ਪਹਿਲਾ ਸੂਈ, 2-2.5 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਜੀ।
ਬਾਕੀ ਝੁੱਟ ਤਾਣੇ ਖਲੋਤੀ।
ਹਾਂਜੀ, ਲਓ ਜੀ ਦੋਸਤੋ, ਕਰੋ ਚੈੱਕ ਇਹਦੀ ਅਡਰ ਕੁਆਲਿਟੀ, ਚਾਰੇ ਥਣ ਗੈਪ 'ਚ ਲੱਗੇ ਹੋਏ ਆ, ਕਰੋ ਚੈੱਕ। 7 ਲੀਟਰ ਦੁੱਧ ਵੀਰ ਪੱਕਾ ਤਿਆਰ?
ਹਾਂਜੀ ਹਾਂਜੀ।
ਠੀਕ ਹੈ।
ਵਾਹ ਜੀ, ਭਾਵੇਂ ਕੋ ਦੋ ਡੰਗ ਚੋਵੇ ਖੜੇ ਜੀ।
ਠੀਕ ਹੈ ਜੀ। ਤੇ
ਬਾਕੀ ਥੋੜਾ ਆਪਣਾ ਚਾਰ ਚੂਰ ਨਹੀਂ ਖਾਦਾ ਮਈਆਂ, ਸਵੇਰ ਦਾ ਆ ਮਾਲ।
ਹਾਂਜੀ ਹਾਂਜੀ।
ਹੈਗੀ ਵੀ ਨਵੀਂ ਜੇ, ਸੋਹਣੀ ਸਣੀ ਆ ਸਿੰਗ ਮੂੰਹ ਦੀ ਵੇਖੋ।
ਹਾਂਜੀ ਹਾਂਜੀ, ਆ ਸਿੰਗ ਤੇ ਮੈਂ ਵਿਖਾਤੇ, ਫੇਸ ਕੁਆਲਿਟੀ ਚੈੱਕ ਕਰਾਤੀ ਵੀਰਾਂ ਨੇ, ਕ੍ਰਿਪਾ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਤੇ ਮੁੱਲ ਵੀਰ ਦਾ ਕੀ ਕਰਨਾ?
ਦੇ ਦਈਏ 70 ਦੀ।
ਦੇ ਦਿਓ ਜੀ, 70 ਦੀ ਦੇ ਦਿਓ, ਕੋਈ ਗੱਲ ਨਹੀਂ। ਹਾਂਜੀ, ਕੋਈ ਗੱਲ ਨਹੀਂ, 60,000 ਪੂਰਾ।
ਪੂਰੇ 60 ਦੀ ਦੇ ਦਈਏ।
ਮਾਨ ਤਾਨ ਕਿੰਨਾ ਫਿਰ?
ਕਿ ਕਰਾਉਣਾ ਹੋਰ ਮਾਨ ਤਾਂ।
ਹਾਂ, ਮਾਨ ਤਾਨ ਤੇ ਕਰਾਉਣਾ ਹੀ ਆ। ਮਾਨ ਤਾਨ ਤੋਂ ਬਿਨਾਂ ਤੁਹਾਨੂੰ ਪਤਾ ਆਪਣੀ ਵੀਡੀਓ ਫੱਬਦੀ ਨਹੀਂ।
ਚਲੋ ਜੀ, ਦੋ ਘੱਟ ਕਰ।
58 ਹੋ ਗਿਆ।
ਹਾਂਜੀ, 58।
ਅੱਛਾ ਜੀ, ਹੋਰ ਕਸਰ ਹੈਗੀ ਥੋੜੀ ਬੜੀ?
ਹੋਰ ਛੱਡ ਦੇਣੇ ਯਾਰ 57,000।
1000 ਹੋਰ ਛੱਡ ਦਈਏ ਨਾ।
ਹਾਂਜੀ, ਪੂਰੇ 57।
ਹਾਂ, ਠੀਕ ਹੈ ਜੀ। ਲਓ ਜੀ, 57,000 ਰੁਪਇਆ ਦੋਸਤੋ ਇਹਦਾ ਹੋ ਗਿਆ ਜੇ ਮੌਕੇ ਤੇ ਜਿਹਦੇ ਵਿੱਚੋਂ ਤੁਹਾਡਾ ਕੋਈ ਛੋੜ ਛੱਪਾ ਮਾਨ ਤਾਨ ਆਇਆ ਗਿਆ ਤਾਂ ਜ਼ਰੂਰ ਹੋਊਗਾ ਮੌਕੇ ਤੇ।
ਸਾਰੀਆਂ ਕਸਰਾਂ ਕੱਢ ਬਾਕੀ ਪੂਰੀ ਵੱਡੀ ਮੈਂ ਹੈ ਜੀ। ਹਾਂਜੀ,
ਹਾਂਜੀ, ਤੇ ਜਿਹੜੀ ਨਾਲ ਬੱਧੀ ਮੱਝ ਵੀਰੇ ਦੀ?
ਇਹਦੇ ਥੱਲੇ ਭਾਈ ਦੁੱਧ 8 ਲੀਟਰ ਜੀ।
ਅੱਛਾ ਜੀ।
ਇਹ ਥੋੜੀ ਜਿਹੀ ਨਾ ਮੈਂ ਬੱਧੀ ਰਹੀ ਅੰਦਰ, ਤੇ ਤਾਂ ਕਰਕੇ ਚਿੱਟੀ।
ਹਾਂਜੀ, ਤਾਈਓ ਥੋੜੀ ਸਕਿਨ ਦੀ ਗੁਲਾਬੀ ਹੋਈ ਹੈ ਨਾ।
ਅਡਰ ਕੁਆਲਿਟੀ ਬਹੁਤ ਚੰਗੀ, ਚਵਾਈ ਬੜੀ ਚੰਗੀ ਹੈ।
ਅੱਛਾ ਜੀ, ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ। ਤੇ ਹੈਗੀ ਵੀ ਸੂਏ ਦੂਜੇ ਹੀ ਆ, ਪਹਿਲੇ ਨਹੀਂ ਦੂਜੇ ਸੂਏ ਜੇ, ਤੇ ਥੋੜੀ ਅੰਦਰ ਬੱਧੀ ਦੀ ਤਾਂ ਕਰਕੇ ਦੁੱਧ 8 ਲੀਟਰ ਜੇ, ਸੂਆ ਦੂਜਾ ਜੇ, ਤੇ ਸੂਈ ਨੂੰ ਇਹਨੂੰ ਕੋਈ 2 ਮਹੀਨੇ ਹੋਏ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਕੱਢੀਏ ਬਾਹਰ ਨੂੰ।
ਹਾਂਜੀ ਹਾਂਜੀ। ਲਓ ਜੀ।
ਲਓ ਜੀ ਦੋਸਤੋ, ਸੂਆ ਦੂਜਾ ਵੀਰ ਕਹਿੰਦਾ ਸਹੀ ਹੈ, ਬਾਕੀ ਤੁਸੀਂ ਨਿਰਖ ਪਰਖ ਆਪ ਕਰ ਲਿਓ। ਤੇ ਇਹਨੂੰ ਵੀ 2 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਅੰਦਰ ਵੱਜਣ ਦੇ ਨਾਲ ਜਿਹੜੀ ਇਹਦੀ ਸਕਿਨ ਥੋੜੀ ਜਿਹੀ ਗੁਲਾਬੀ ਹੋ ਗਈ ਹੈ।
ਓਏ ਉਹਨਾਂ ਨਾਲ ਸ਼ੈੱਡ ਹੀ ਭਾਈ, ਸ਼ੈੱਡ ਨਾਲ ਅੰਦਰ ਬੱਧੀ ਰਹੀ ਮੈਂ।
ਠੀਕ ਠੀਕ ਹੈ ਜੀ।
ਹਾਂਜੀ। ਲੇਵੇ ਲੂਵੇ ਦੀ ਤੇ ਬਹੁਤ ਹੀ ਜ਼ਬਰਨ ਆ, ਚਵਾਈ ਬੜੀ ਚੰਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ ਜੀ। ਲੈ ਜਾ ਵੀ ਲੈ।
2-4 ਦਿਨ ਧੁੱਪੇ ਧੁੱਪੇ ਬੱਧੀ ਨਾ, ਬਾਹਰ ਅੰਦਰ ਕੀਤੀ ਤੇ ਪੈ ਜਾਣਾ ਫਿਰ।
ਹਾਂਜੀ ਹਾਂਜੀ, ਹਾਂ, ਧੁੱਪ ਨਾਲ ਰੰਗ ਥੋੜ੍ਹਾ ਜਿਹਾ ਹੋ ਜਾਂਦਾ ਬਸ।
ਹਾਂਜੀ ਹਾਂਜੀ।
ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਪੂਰਾ ਵੱਡਾ। ਆ ਲਓ ਜੀ, ਕਰੋ ਚੈੱਕ। 8 ਕਿਲੋ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਜੀ।
ਹਾਂਜੀ, ਇਹ ਥੱਲੇ ਹੱਥ ਹੈ ਜੀ, ਜਿੱਦਾਂ ਮਰਜ਼ੀ ਕਰੇ,
ਤਸੱਲੀ ਵੀ ਜਿਹੜਾ ਕੋਈ ਮਰਜ਼ੀ ਆਪਣੀ ਕਰ ਲਈ, ਕਿਉਂਕਿ ਸਵੇਰੇ ਸਵੇਰੇ ਪਊਗਾ। ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਹੋ ਨਾ।
ਦੋ ਡੰਗ ਚੋਗੇ ਖੜੇ ਜੀ ਭਾਵੇਂ ਕੋਈ, ਆਪਾਂ ਨੂੰ ਕੋਈ ਨਹੀਂ।
ਹਾਂਜੀ ਹਾਂਜੀ।
ਹਾਂਜੀ,
ਆ ਲਓ ਜੀ, ਦੀ ਅਡਰ ਕੁਆਲਿਟੀ ਕਰ ਲਓ ਚੈੱਕ। ਠੀਕ ਹੈ ਜੀ, ਚਾਰਾਂ ਧਾਰਾਂ ਵੀ ਚਾਰ ਖਾਣੇ ਬਰਾਬਰ ਹੁੰਦੀਆਂ।
ਵਧੀਆ ਜੀ, ਚੋਣ ਇੱਕ ਨੰਬਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਵੀ ਕੀ ਕਰਨਾ?
ਭਾਈ ਮੁੱਲ ਇਹਦਾ ਵੀ ਭਾਵੇਂ 60 ਕਰਾ ਲੇ, ਕੋਈ 65 ਕਰਾ ਲੇ, ਇਹ ਵੀ ਦੇ ਦਈਏ 58 ਦੀ,
ਹਾਂਜੀ, ਮੈਂ 58 ਚੋਂ ਦਾ ਮਾਨ ਤਾਨ ਕਰੀਏ, ਇਹ ਹੁਣ ਤੁਹਾਨੂੰ ਪਤਾ ਫਿਰ ਇਹ ਲਿੱਸੀ ਹੈ ਥੋੜ੍ਹੀ।
ਪੂਰੇ 55 ਦੀ ਦੇ ਦਈਏ।
55 ਚੋਂ ਕਰੀਏ ਕਿ ਜਾਇਜ਼?
55 ਜੋ ਕਰਾਉਣੀ। ਚਲੋ ਕੋਈ ਗੱਲ ਨਹੀਂ, ਪੂਰੇ 52 ਦੀ ਦੇ ਦੇਣਾ, ਜੋ ਆਖਤਾ ਕੋਈ ਨਹੀਂ ਸਰਦਾਰ ਹੁਣ ਕੋਈ ਗੱਲ ਨਹੀਂ।
52 ਦੀ ਕਰੀਏ? ਲਓ ਜੀ। ਠੀਕ
ਇਹਦੇ ਹੁਣ ਆਪਾਂ ਮੁੱਲ ਵੀ ਆਪਾਂ ਛੋਟਾਂ ਵਾਲੇ ਕਰਨ ਦਾ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਮੁੱਲ 52,000 ਰੁਪਏ।
ਬਾਕੀ ਕੋਈ ਇਹ ਨਾ ਕਿ ਮੈਂ ਲੱਸੀ ਆ ਥੋੜਾ ਨਾ ਚਾਰ ਚੂਰ ਨਹੀਂ ਖਾਦਾ ਮਈਆਂ ਨੇ। ਹਾਂਜੀ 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 ਹਾਂਜੀ।
ਹਾਂ, ਕਈ ਵਾਰ ਪਸ਼ੂ ਫਿਰ ਹਰਿਆ ਪੱਠਾ ਖਾਂਦਾ ਨਾ, ਚਾਰ ਉਹ ਖਾਂਦੇ ਘੱਟ ਨਾ।
ਬਾਕੀ ਇਹ ਚਵਾਈ ਚੂਈ ਦੀ ਇੱਕ ਨੰਬਰ ਹੈ, ਮਿਲਦੀ ਭੜੇ ਤੇ, ਦੋਵੇਂ ਭੜੇ ਤੇ ਮਿਲਦੀ।
ਹਾਂਜੀ ਹਾਂਜੀ। ਤੇ ਦੋਸਤੋ ਦੋਵੇਂ ਪਸ਼ੂ ਜਿਹੜੇ ਆ ਸੂਏ ਸਵਾਏ, ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਨਾਮ ਭਾਈ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 708901127, 708901127।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭਾਜੀ ਹੱਥ ਜੋੜ ਕੇ ਫੇਰ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਵੀ ਆਪਦੀ ਜਿਹੜਾ ਡੰਗਰ ਪਸੰਦ ਆਉਂਦਾ ਆਪਾਂ ਨੂੰ ਫਿਰ ਬਿਆਨਾ ਪਾਓ, ਘਰੇ ਆਪਦੇ ਸਲਾਹ ਕਰਕੇ ਵਿਖਾ ਕੇ ਤੇ ਘਰੇ ਆਪਣੇ ਆ ਕੇ ਵਿਜ਼ਿਟ ਕਰਕੇ ਤਸੱਲੀ ਕਰਕੇ ਕਰੋ।
ਠੀਕ ਠੀਕ ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।